ਕਦੇ-ਕਦੇ ਧਨ, ਦੌਲਤ, ਸ਼ੌਰਤ ਇਹ ਸਭ ਚੀਜ਼ਾਂ ਖੁਸ਼ੀ ਦਿਨੋਂ ਹਟ ਜਾਂਦੀਆਂ। ਸਾਡੀ ਸੋਚ ਦੇ ਮੁਤਾਬਕ ਸਭ ਕੁਝ ਠੀਕ ਚੱਲ ਰਿਹਾ ਹੁੰਦਾ। ਸਭ ਕੁਝ ਹੁੰਦਿਆਂ-ਸੁੰਦਿਆਂ ਉਹ ਖੁਸ਼ੀ ਕਿਤੇ ਗਾਇਬ ਹੋ ਜਾਂਦੀ ਹੈ। ਫਿਰ ਇਕੱਲਾਪਨ, ਬੇਚੈਨੀ, ਚਿੰਤਾ ਦਾ ਭਾਰ ਚੁੱਕ ਕੇ ਅਸੀਂ ਉਸ ਖੁਸ਼ੀ ਨੂੰ, ਉਸ ਸ਼ਾਂਤੀ ਨੂੰ ਬਾਹਰ ਲੱਭਣ ਤੁਰ ਪੈਂਦੇ ਹਾਂ। ਜੋ ਕਿ ਸ਼ਾਇਦ ਸਾਡੇ ਇੱਕ ਛੋਟੇ ਜਿਹੇ ਬਦਲਾਅ ਦੇ ਨਾਲ ਉਹ ਸਭ ਕੁਝ ਸਾਨੂੰ ਘਰ ਬੈਠੇ ਹੀ ਮਿਲ ਸਕਦਾ। ਪਰ ਹੁਣ ਉਹ ਬਦਲਾ ਕੀੜਾ ਹੈ ਆਓ ਸਮਝਦੇ ਹਾਂ ਇਸ ਛੋਟੀ ਜੀ ਕਹਾਣੀ ਤੋਂ ਤੇ ਜੇਕਰ ਨਵੇਂ ਆਏ ਹੋ ਤਾਂ ਜ਼ਿੰਦਗੀ ਦੇ ਦਿਲਚਸਪ ਕਿੱਸੇ ਕਹਾਣੀਆਂ ਲਈ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਇਹ ਪੁਰਾਣੇ ਸਮਿਆਂ ਵਿੱਚ ਕਿਸੇ ਖੁਸ਼ਹਾਲ ਰਾਜ ਦੇ ਰਾਜੇ ਦੀ ਕਹਾਣੀ ਹੈ ਉਹ ਰਾਜਾ ਧਨ ਦੌਲਤ ਤੇ ਅਨੇਕਾਂ ਸੁੱਖਾਂ ਨਾਲ ਖੁਸ਼ੀ-ਖੁਸ਼ੀ ਆਪਣਾ ਜੀਵਨ ਬਿਤਾ ਰਿਹਾ ਸੀ ਚਲੋ ਇਹ ਗੱਲ ਤਾਂ ਆਮ ਹੀ ਹੈ ਕਿਸੇ ਵੀ ਰਾਜੇ ਦੇ ਜੀਵਨ ਦੀ ਗੱਲ ਕਰੀਏ ਤਾਂ ਪਰ ਉਹ ਰਾਜਾ ਕਦੇ-ਕਦੇ ਸੋਚਦਾ ਕਿ ਸ਼ਾਇਦ ਮੈਂ ਅੰਦਰੋਂ ਖੁਸ਼ ਨਹੀਂ ਹਾਂ ਉਹ ਖੁਸ਼ੀ ਨਹੀਂ ਮਿਲ ਰਹੀ ਕਾਰਨ ਪਤਾ ਨਹੀਂ ਕੀ ਹੈ ਇਸੇ ਕਰਕੇ ਇੱਕ ਦਿਨ ਉਹ ਮੰਤਰੀ ਨੂੰ ਬੁਲਾ ਕੇ ਕਹਿੰਦਾ ਹੈ ਮੰਤਰੀ ਜੀ ਸਾਡੇ ਰਾਜ ਦੇ ਸਾਰੇ ਲੋਕ ਸੁਖੀ ਨੇ ਤੇ ਖੁਸ਼ੀ ਨਾਲ ਜੀ ਰਹੇ ਨੇ ਉਹਨਾਂ ਨੂੰ ਵੇਖ ਕੇ ਮੈਨੂੰ ਉਹਨਾਂ ਤੋਂ ਵੀ ਵੱਧ ਖੁਸ਼ੀ ਹੁੰਦੀ ਹੈ ਪਰ ਮੇਰੇ ਮਨ ਵਿੱਚ ਇੱਕ ਸ਼ੱਕ ਪੈਦਾ ਹੁੰਦਾ ਮੰਤਰੀ ਬੋਲਿਆ ਕਿਹੋ ਜਿਹਾ ਸ਼ੱਕ ਮਹਾਰਾਜ ਤੁਹਾਨੂੰ ਜੋ ਵੀ ਸ਼ੱਕ ਹੈ ਮੈਨੂੰ ਦੱਸੋ ਤਾਂ ਰਾਜਾ ਬੋਲਦਾ ਹੈ ਕਿ ਗੱਲ ਇਹ ਹੈ ਕਿ ਇਸ ਰਾਜ ਵਿੱਚ ਕੋਈ ਐਸਾ ਬੰਦਾ ਵੀ ਹੈ ਜੋ ਮੇਰੇ ਤੋਂ ਵੀ ਵੱਧ ਖੁਸ਼ ਤੇ ਸੁਖੀ ਹੈ ਜੇਕਰ ਕੋਈ ਅਜਿਹਾ ਹੈ ਤਾਂ ਉਹਦੀ ਖੁਸ਼ੀ ਦਾ ਕਾਰਨ ਕੀ ਹੈ ਇਹ ਜਾਣਨ ਦੀ ਮੇਰੀ ਇੱਛਾ ਹੈ ਮੰਤਰੀ ਰਾਜੇ ਨੂੰ ਮੁਸਕਰਾਉਂਦੇ ਹੋਏ ਬੋਲਿਆ ਜੋ ਕਿ ਮੰਤਰੀਆਂ ਦੀ ਆਦਤ ਹੀ ਹੁੰਦੀ ਹੈ ਰਾਜੇ ਦੀ ਹਮੇਸ਼ਾ ਤਾਰੀਫ ਕਰਨੀ ਉਹ ਬੋਲਿਆ ਮਹਾਰਾਜ ਇਹ ਤਾਂ ਹੋ ਹੀ ਨਹੀਂ ਸਕਦਾ ਇਸ ਰਾਜ ਵਿੱਚ ਤਾਂ ਕੀ ਸਗੋਂ ساری ਦੁਨੀਆ ਤੇ ਤੁਹਾਡੇ ਜਿੰਨਾ ਖੁਸ਼ ਹੋਰ ਕੋਈ ਨਹੀਂ ਹੋ ਸਕਦਾ ਰਾਜਾ ਬੋਲਿਆ ਕਿ ਮੈਨੂੰ ਪਤਾ ਹੈ ਤੁਸੀਂ ਇਹ ਇਸ ਲਈ ਕਹਿ ਰਹੇ ਹੋ ਕਿਉਂਕਿ ਤੁਹਾਨੂੰ ਮੇਰੀ ਚਿੰਤਾ ਹੈ ਪਰ ਤੁਹਾਡਾ ਇਹ ਜਵਾਬ ਮੈਨੂੰ ਸੰਤੁਸ਼ਟ ਨਹੀਂ ਕਰ ਰਿਹਾ ਮੰਤਰੀ ਬੋਲਿਆ ਜੋ ਮੈਂ ਕਿਹਾ ਹੈ ਮਹਾਰਾਜ ਉਹੀ ਸੱਚ ਹੈ ਤੁਹਾਡੇ ਕੋਲ ਬੇਹਿਸਾਬ ਦੌਲਤ ਹੈ ਉਹਦੇ ਤੋਂ ਵੀ ਵੱਧ ਅਧਿਕਾਰ ਹੈ ਸਿਰਫ ਇੰਨਾ ਹੀ ਨਹੀਂ ਤੁਹਾਡੀ ਇੱਕ ਚੁਟਕੀ ਤੇ ਕਈ ਸਿਪਾਹੀ ਹਾਜ਼ਰ ਹੋ ਜਾਂਦੇ ਨੇ ਨਵੇਂ-ਨਵੇਂ ਕਾਨੂੰਨ ਬਣ ਜਾਂਦੇ ਨੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਦੇ ਹੋਣ ਦੇ ਬਾਵਜੂਦ ਵੀ ਤੁਹਾਡੇ ਤੋਂ ਵੱਧ ਖੁਸ਼ਪਲਾ ਕੌਣ ਹੀ ਹੋ ਸਕਦਾ ਹੈ ਰਾਜਾ ਬੋਲਿਆ ਉਹ ਤਾਂ ਸਭ ਠੀਕ ਹੈ ਤੇ ਇਹ ਗੱਲ ਵੀ ਬਿਲਕੁਲ ਠੀਕ ਹੈ ਕਿ ਮੈਂ ਖੁਸ਼ ਹਾਂ ਪਰ ਮੇਰੇ ਰਾਜ ਵਿੱਚ ਕੋਈ ਮੇਰੇ ਤੋਂ ਵੀ ਵੱਧ ਖੁਸ਼ ਹੈ ਇਸ ਗੱਲ ਦੀ ਸ਼ੰਕਾ ਮੈਂ ਦੂਰ ਕਰਨਾ ਚਾਹੁੰਦਾ ਮੰਤਰੀ ਬੋਲਿਆ ਮਹਾਰਾਜ ਜੇਕਰ ਤੁਸੀਂ ਆਪਣਾ ਇਹ ਸ਼ੱਕ ਦੂਰ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਭੇਸ ਬਦਲ ਕੇ ਰਾਜ ਦਾ ਪਰਮਣ ਘਰ ਆਓ ਤਾਂ ਤੁਹਾਨੂੰ ਖੁਦ ਹੀ ਪਤਾ ਲੱਗ ਜਾਵੇਗਾ ਕਿ ਰਾਜ ਵਿੱਚ ਤੁਹਾਡੇ ਤੋਂ ਵੱਧ ਖੁਸ਼ ਕੋਈ ਹੈ ਵੀ ਜਾਂ ਨਹੀਂ ਰਾਜਾ ਖੁਸ਼ ਹੁੰਦੇ ਬੋਲਿਆ ਵਾਹ ਮੰਤਰੀ ਜੀ ਤੁਹਾਡਾ ਇਹ ਵਿਚਾਰ ਬਹੁਤ ਚੰਗਾ ਹੈ ਮੈਂ ਖੁਦ ਹੀ ਰਾਜ ਵਿੱਚ ਘੁੰਮ ਕੇ ਸਭ ਕੁਝ ਦੇਖ ਕੇ ਆਉਣਾ ਸੋ ਫਿਰ ਮੰਤਰੀ ਦੀ ਸਲਾਹ ਤੇ ਰਾਜਾ ਆਪਣੇ ਹੀ ਰਾਜ ਵਿੱਚ ਆਪਣੇ ਤੋਂ ਵੀ ਵੱਧ ਖੁਸ਼ ਰਹਿ ਰਹੇ ਕਿਸੇ ਬੰਦੇ ਦੀ ਭਾਲ ਕਰਨ ਲਈ ਪੇਸ਼ ਬਦਲ ਕੇ ਨਿਕਲ ਪੈਂਦਾ ਹੈ ਰਾਜਾ ਥੋੜੀ ਦੂਰੀ ਗਿਆ ਸੀ ਤਾਂ ਉਸ ਨੂੰ ਇੱਕ ਪਿੰਡ ਦੀ ਛੋਟੀ ਜੀ ਝੌਂਪੜੀ ਵਿੱਚੋਂ ਬੰਸਰੀ ਦੀ ਮਿੱਠੀ ਧੁਨ ਸੁਣਾਈ ਦਿੰਦੀ ਹੈ ਉਹ ਧੁਨ ਸੁਣ ਕੇ ਰਾਜਾ ਸੋਚਦਾ ਹੈ ਇਹ ਬੰਸਰੀ ਦੀ ਧੁਨ ਕਿੰਨੀ ਮਿੱਠੀ ਹੈ ਸੁਣਨ ਵਿੱਚ ਬਹੁਤ ਚੰਗਾ ਲੱਗ ਰਿਹਾ ਕੌਣ ਹੋਵੇਗਾ ਜੋ ਇਹ ਮధుਰ ਸੰਗੀਤ ਪੈਦਾ ਕਰ ਰਿਹਾ ਹੈ ਫਿਰ ਰਾਜਾ ਉਸ ਝੌਂਪੜੀ ਦੇ ਕੋਲ ਜਾ ਕੇ ਖਿੜਕੀ ਵਿੱਚੋਂ ਝਾਕਦਾ ਹੈ ਉੱਥੇ ਇੱਕ ਛੋਟਾ ਜਿਹਾ ਦੀਵਾ ਬਲ ਰਿਹਾ ਸੀ ਤੇ ਰਾਜਾ ਇੱਕ ਨੌਜਵਾਨ ਨੂੰ ਸ਼ਾਂਤ ਬੈਠਾ ਦੇਖਦਾ ਉਹਦੇ ਚਿਹਰੇ ਉੱਤੇ ਨੂਰ ਸੀ ਤੇ ਉਹੀ ਉਹ ਬਾਂਸਰੀ ਵਜਾ ਰਿਹਾ ਸੀ ਫਿਰ ਰਾਜਾ ਸੋਚਦਾ ਹੈ ਇਹ ਨੌਜਵਾਨ ਕੌਣ ਹੈ ਵੇਖਣ ਵਿੱਚ ਤਾਂ ਬੜਾ ਗਰੀਬ ਲੱਗ ਰਿਹਾ ਪਰ ਇਹਦੇ ਚਿਹਰੇ ਉੱਤੇ ਤਾਂ ਮੇਰੇ ਤੋਂ ਵੀ ਵੱਧ ਸ਼ਾਂਤੀ ਹੈ ਇਹ ਬਿਨਾਂ ਕਿਸੇ ਤਕਲੀਫ ਜਾਂ ਪਰੇਸ਼ਾਨੀ ਦੇ ਬਾਂਸਰੀ ਬੜੀ ਸ਼ਾਂਤੀ ਨਾਲ ਵਜਾ ਰਿਹਾ ਮੈਂ ਭਾਵੇਂ ਕਿੰਨਾ ਵੀ ਖੁਸ਼ ਹਾਂ ਪਰ ਮੈਂ ਇਹ ਨਹੀਂ ਕਰ ਸਕਦਾ ਤੇ ਇਹ ਵੀ ਮਹਿਸੂਸ ਹੋ ਰਿਹਾ ਕਿ ਇਹ ਮੇਰੇ ਤੋਂ ਵੀ ਵੱਧ ਖੁਸ਼ੀ ਨਾਲ ਜੀ ਰਿਹਾ ਹੈ ਇਹਦੀ ਅਸਲ ਖੁਸ਼ੀ ਦਾ ਕਾਰਨ ਕੀ ਹੈ ਇਹ ਮੈਨੂੰ ਪਤਾ ਕਰਨਾ ਹੀ ਪਵੇਗਾ। ਉਸ ਨੌਜਵਾਨ ਦੀ ਖੁਸ਼ੀ ਦਾ ਕਾਰਨ ਜਾਣਨ ਲਈ ਰਾਜਾ ਝੌਂਪੜੀ ਦਾ ਦਰਵਾਜ਼ਾ ਖੜਕਾਉਂਦਾ ਹੈ। ਆਵਾਜ਼ ਸੁਣ ਕੇ ਨੌਜਵਾਨ ਬੰਸਰੀ ਵਜਾਉਣਾ ਛੱਡ ਕੇ ਦਰਵਾਜ਼ਾ ਖੋਲਦਾ ਹੈ। ਸਾਹਮਣੇ ਖੜਾ ਬੰਦਾ ਕੌਣ ਹੈ ਇਹ ਜਾਣੇ ਬਿਨਾ ਹੀ ਉਹ ਨੌਜਵਾਨ ਕਹਿੰਦਾ ਹੈ, "ਹਾਂਜੀ ਸ੍ਰੀਮਾਨ ਜੀ, ਆਓ ਅੰਦਰ ਆਓ। ਪਾਣੀ ਪੀਓਗੇ?" ਉਹ ਰਾਜੇ ਨੂੰ ਅੰਦਰ ਬੁਲਾਉਂਦਾ ਹੈ। ਝੌਂਪੜੀ ਦੇ ਅੰਦਰ ਆਉਣਸਾਰ ਰਾਜੇ ਨੂੰ ਉਸ ਨੌਜਵਾਨ ਦੀ ਗਰੀਬੀ ਆਪਣੀਆਂ ਅੱਖਾਂ ਨਾਲ ਦਿਸ ਜਾਂਦੀ ਹੈ। ਇੰਨੀ ਗਰੀਬੀ ਵਿੱਚ ਵੀ ਉਹ ਨੌਜਵਾਨ ਇੰਨਾ ਖੁਸ਼ ਕਿਵੇਂ ਹੋ ਸਕਦਾ ਹੈ ਇਸ ਗੱਲ ਤੇ ਰਾਜਾ ਹੈਰਾਨ ਹੋ ਜਾਂਦਾ ਤੇ ਫਿਰ ਨੌਜਵਾਨ ਨੂੰ ਕਹਿੰਦਾ ਹੈ ਨੌਜਵਾਨਾ ਮੈਂ ਇੱਕ ਵਪਾਰੀ ਹਾਂ ਇਹ ਰਾਤ ਉਲੰਘ ਰਿਹਾ ਸੀ ਤੇਰੀ ਬਾਂਸਰੀ ਦੀ ਮਿੱਠੀ ਧੁਨ ਸੁਣ ਕੇ ਇੱਥੇ ਆ ਗਿਆ ਖੈਰ ਇਹ ਗੱਲ ਛੱਡ ਇਹ ਦੱਸ ਕਿ ਤੂੰ ਕੌਣ ਹੈ ਤੇ ਤੇਰਾ ਨਾਮ ਕੀ ਹੈ ਨੌਜਵਾਨ ਬੋਲਿਆ ਮੇਰਾ ਨਾਮ ਆਨੰਦ ਹੈ ਤੇ ਮੈਂ ਇੱਕ ਕਮਿਆਰ ਹਾਂ ਸੋਹਣੇ ਸੋਹਣੇ ਮਿੱਟੀ ਦੇ ਭਾਂਡੇ ਬਣਾਉਣਾ ਮੇਰਾ ਕੰਮ ਹੈ। ਤਾਂ ਰਾਜਾ ਬੋਲਦਾ ਹੈ, "ਅੱਛਾ, ਤੇਰੀ ਸ਼ਕਲ ਵੇਖ ਕੇ ਤਾਂ ਲੱਗਦਾ ਹੈ ਕਿ ਤੂੰ ਬਹੁਤ ਖੁਸ਼ ਤੇ ਸੁਖੀ ਜੀਵਨ ਜੀ ਰਿਹਾ ਹੈ। ਕੀ ਤੈਨੂੰ ਕੋਈ ਪਰੇਸ਼ਾਨੀ ਨਹੀਂ? ਤੇਰੀ ਜ਼ਿੰਦਗੀ ਕਿਵੇਂ ਬੀਤ ਰਹੀ ਹੈ?" ਨੌਜਵਾਨ ਬੋਲਿਆ, "ਮੈਨੂੰ ਕੋਈ ਵੀ ਪਰੇਸ਼ਾਨੀ ਜਾਂ ਤਕਲੀਫ ਨਹੀਂ ਹੈ ਸਾਬ। ਹਰ ਰੋਜ਼ ਸਵੇਰੇ ਉੱਠ ਕੇ ਰੱਬ ਨੂੰ ਯਾਦ ਕਰਦਾ ਤੇ ਅਰਦਾਸ ਕਰਕੇ ਮੈਂ ਸ਼ਹਿਰ ਵੱਲ ਨੂੰ ਤੁਰ ਪੈਂਦਾ। ਹਰ ਗਲੀ ਵਿੱਚ ਘੁੰਮਦਾ। ਤੇ ਜੋ ਮਿੱਟੀ ਦੇ ਭਾਂਡੇ ਬਣਾਏ ਹੁੰਦੇ ਨੇ ਉਹ ਵੇਚ ਕੇ ਪੈਸੇ ਕਮਾ ਲੈਣਾ ਉਸ ਤੋਂ ਬਾਅਦ ਆਪਣੀ ਲੋੜ ਮੁਤਾਬਕ ਖਾਣ ਪੀਣ ਦਾ ਸਮਾਨ ਖਰੀਦ ਲੈਣਾ ਤੇ ਫਿਰ ਘਰ ਆ ਕੇ ਖਾਣਾ ਬਣਾਈਦਾ ਤੇ ਖਾ ਕੇ ਨੀਂਦ ਆਉਣ ਤੱਕ ਇਹ ਬਾਂਸਰੀ ਵਜਾਉਣਾ ਤੇ ਸ਼ਾਂਤੀ ਨਾਲ ਜਿਉਣਾ ਮੈਂ ਇੱਕ ਅਨਾਥ ਹਾਂ ਦੁਨੀਆ ਵਿੱਚ ਉਸ ਰੱਬ ਦੇ ਸਿਵਾਏ ਮੇਰਾ ਕੋਈ ਨਹੀਂ ਹੈ ਰੱਬ ਮੇਰੇ ਹਮੇਸ਼ਾ ਨਾਲ ਹੈ ਹਰ ਮਸਲੇ ਦਾ ਹੱਲ ਉਹ ਆਪ ਕਰ ਦਿੰਦਾ ਹੈ ਫਿਰ ਕਿਸ ਗੱਲ ਦੀ ਪਰੇਸ਼ਾਨੀ ਹੋ ਸਕਦੀ ਹੈ ਮੈਨੂੰ ਤੁਸੀਂ ਆਪ ਹੀ ਦੱਸੋ आनंद ਦੀਆਂ ਗੱਲਾਂ ਸੁਣ ਕੇ ਰਾਜੇ ਨੂੰ ਉਸ ਦੀ ਖੁਸ਼ੀ ਦਾ ਅਸਲ ਕਾਰਨ ਸਮਝ ਆ ਜਾਂਦਾ ਫਿਰ ਰਾਜਾ ਉੱਥੋਂ ਨਿਕਲ ਕੇ ਆਪਣੇ ਮਹਿਲ ਵਿੱਚ ਵਾਪਸ ਆਉਂਦਾ ਹੈ ਤੇ ਮੰਤਰੀ ਨੂੰ ਬੁਲਾ ਕੇ ਕਹਿੰਦਾ ਹੈ ਮੰਤਰੀ ਜੀ ਤੁਸੀਂ ਜਿਵੇਂ ਮੈਨੂੰ ਕਿਹਾ ਸੀ ਮੈਂ ਭੇਸ ਬਦਲ ਕੇ ਇੱਕ ਝੌਂਪੜੀ ਵਿੱਚ ਗਿਆ ਸੀ ਉੱਥੇ ਇੱਕ ਨੌਜਵਾਨ ਬਿਨਾਂ ਕਿਸੇ ਤਕਲੀਫ ਜਾਂ ਪਰੇਸ਼ਾਨੀ ਦੇ ਬਾਂਸਰੀ ਵਜਾ ਰਿਹਾ ਸੀ ਵੇਖਣ ਵਿੱਚ ਉਹ ਮੇਰੇ ਤੋਂ ਵੀ ਵੱਧ ਖੁਸ਼ ਲੱਗ ਰਿਹਾ ਸੀ ਹਾਲਾਂਕਿ ਉਹਦੇ ਕੋਲ ਮੇਰੇ ਵਾਂਗ ਨਾ ਕੋਈ ਧਨ ਸੀ ਤੇ ਨਾ ਹੀ ਕੋਈ ਦੌਲਤ ਸਿਰਫ ਮਿੱਟੀ ਦੇ ਭਾਂਡੇ ਵੇਚਣ ਵਾਲਾ ਉਹ ਨੌਜਵਾਨ ਬਿਨਾਂ ਕਿਸੇ ਤਕਲੀਫ ਤੇ ਪਰੇਸ਼ਾਨੀ ਦੇ ਖੁਸ਼ੀਆਂ ਭਰਿਆ ਜੀਵਨ ਜੀ ਰਿਹਾ ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਮੈਨੂੰ ਝੂਠ ਕਿਹਾ ਸੀ ਮੰਤਰੀ ਤੁਰੰਤ ਬੋਲਿਆ ਮਹਾਰਾਜ ਉਹ ਨੌਜਵਾਨ ਉਸੇ ਵੇਲੇ ਲਈ ਭਾਵੇਂ ਖੁਸ਼ ਰਿਹਾ ਹੋਵੇ ਪਰ ਉਹਦੀ ਖੁਸ਼ੀ ਸਦਾ ਲਈ ਨਹੀਂ ਰਹੇਗੀ ਕਿਉਂਕਿ ਜਦੋਂ ਬਾਜ਼ਾਰ ਵਿੱਚ ਉਹਦੇ ਮਿੱਟੀ ਦੇ ਭਾਂਡੇ ਵੇਚ ਜਾਂਦੇ ਹੋਣਗੇ ਤਾਂ ਉਹ ਖੁਸ਼ ਹੁੰਦਾ ਹੋਵੇਗਾ ਪਰ ਤੁਹਾਡੇ ਕੋਲ ਜਿਹੜੀ ਖੁਸ਼ੀ ਹੈ ਉਹ ਆਖਰ ਤੱਕ ਰਹੇਗੀ ਮੈਂ ਜੋ ਦੱਸਿਆ ਸੀ ਉਹ ਝੂਠ ਨਹੀਂ ਹੈ ਸੱਚੀ ਹੈ ਚਾਹੋ ਤਾਂ ਤੁਸੀਂ ਆਪਣੇ ਰਾਜ ਵਿੱਚ ਮਿੱਟੀ ਦੇ ਭਾਂਡਿਆਂ ਦੀ ਵਿਕਰੀ ਉੱਤੇ ਪਾਬੰਦੀ ਲਗਾਵਾ ਦਿਓ ਫਿਰ ਉਹਦੀ ਜ਼ਿੰਦਗੀ ਵਿੱਚ ਵੀ ਤਕਲੀਫ ਆ ਜਾਵੇਗੀ ਤੇ ਉਹ ਆਪਣੀ ਖੁਸ਼ੀ ਨੂੰ ਗਵਾ ਬੈਠੇਗਾ ਤੁਸੀਂ ਚਾਹੋ ਤਾਂ ਇਹ ਕਰ ਸਕਦੇ ਹੋ ਰਾਜਾ ਬੋਲਿਆ ਕਿ ਸ਼ਾਇਦ ਤੁਸੀਂ ਸਹੀ ਕਹਿ ਰਹੇ ਹੋ ਉਹਦੀ ਰੋਜ਼ੀ-ਰੋਟੀ ਸਿਰਫ ਮਿੱਟੀ ਦੇ ਭਾਂਡਿਆਂ ਉੱਤੇ ਨਿਰਭਰ ਹੈ ਤਾਂ ਫਿਰ ਹੁਣ ਤੋਂ ਆਪਣੇ ਰਾਜ ਵਿੱਚ ਮਿੱਟੀ ਦੇ ਭਾਂਡਿਆਂ ਉੱਤੇ ਪਾਬੰਦੀ ਲਗਾਉਣ ਦਾ ਹੁਕਮ ਜਾਰੀ ਕਰ ਦਿਓ। ਸੋ ਫਿਰ ਮੰਤਰੀ ਦੀ ਸਲਾਹ ਅਨੁਸਾਰ ਰਾਜ ਵਿੱਚ ਮਿੱਟੀ ਦੇ ਭਾਂਡਿਆਂ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ ਗਈ। ਹੁਣ ਆਨੰਦ ਦੇ ਕੋਲ ਮਿੱਟੀ ਦੇ ਭਾਂਡੇ ਖਰੀਦਣ ਵਾਸਤੇ ਕੋਈ ਨਾ ਆਉਂਦਾ ਤੇ ਇਸੇ ਕਾਰਨ ਆਨੰਦ ਕੋਲ ਇੱਕ ਵੀ ਰੁਪਈਆ ਨਾ ਆਉਂਦਾ। ਹੁਣ ਸੋਚ ਵਿਚਾਰ ਵਿੱਚ ਡੁੱਬਿਆ ਹੋਇਆ ਆਨੰਦ ਕਿਸੇ ਦੇ ਘਰ ਦੇ ਸਾਹਮਣੇ ਇੱਕ ਬਜ਼ੁਰਗ ਨੂੰ ਲੱਕੜਾਂ ਕੱਟਦੇ ਹੋਏ ਵੇਖਦਾ ਹੈ। ਉਸ ਨੂੰ ਵੇਖ ਕੇ ਆਨੰਦ ਦੇ ਮਨ ਵਿੱਚ ਇੱਕ ਵਿਚਾਰ ਆਉਂਦਾ ਹੈ ਤੇ ਉਹ ਬਜ਼ੁਰਗ ਨੂੰ ਕਹਿੰਦਾ ਹੈ ਬਾਬਾ ਜੀ ਤੁਸੀਂ ਆਹ ਉਮਰ ਵਿੱਚ ਇੰਨਾ ਕਸ਼ਟ ਕਿਉਂ ਚੱਲ ਰਹੇ ਹੋ ਇਹ ਲੱਕੜਾਂ ਮੈਂ ਕੱਟ ਦਿੰਦਾ ਤੁਸੀਂ ਥੋੜੀ ਦਿਰ ਬੈਠ ਕੇ ਆਰਾਮ ਕਰੋ ਬਾਬਾ ਬੋਲਿਆ ਪੁੱਤਰਾ ਤੂੰ ਕਿਉਂ ਤਕਲੀਫ ਲੈ ਰਿਹਾ ਹੈ ਤਾਂ ਆਨੰਦ ਬੋਲਿਆ ਬਾਬਾ ਜੀ ਦਰਸਲ ਮੇਰੇ ਕੋਲ ਕੋਈ ਕੰਮ ਨਹੀਂ ਹੈ ਮੈਂ ਇਹ ਲੱਕੜਾਂ ਫਜ਼ੂਲ 'ਚ ਨਹੀਂ ਕੱਟਣ ਨੂੰ ਕਹਿ ਰਿਹਾ ਕੰਮ ਹੋ ਜਾਣ ਤੋਂ ਬਾਅਦ ਮੇਰੀ ਮਿਹਨਤ ਦੇ ਮੁਤਾਬਕ ਜਿੰਨਾ ਹੋ ਸਕੇ ਤੁਸੀਂ ਮੈਨੂੰ ਮਜ਼ਦੂਰੀ ਦੇ ਦਿਓ ਤਾਂ ਬਾਬਾ ਬੋਲਿਆ ਤਾਂ ਫਿਰ ਠੀਕ ਹੈ ਵੈਸੇ ਵੀ ਮਜ਼ਦੂਰ ਨਾ ਮਿਲਣ ਕਾਰਨ ਮੈਨੂੰ ਇਹ ਕੰਮ ਖੁਦ ਕਰਨਾ ਪੈ ਰਿਹਾ ਸੀ ਤੂੰ ਬਿਲਕੁਲ ਠੀਕ ਸਮੇਂ ਤੇ ਆਇਆ ਹੈ ਬੇਟਾ ਹੁਣ ਤੂੰ ਹਰ ਰੋਜ਼ ਆ ਕੇ ਮੇਰੇ ਲਈ ਲੱਕੜਾਂ ਕੱਟ ਲਿਆ ਕਰ ਮੈਂ ਤੈਨੂੰ ਪੈਸੇ ਦੇ ਦਿਆ ਕਰਾਂਗਾ ਏ ਕਹਿ ਕੇ ਉਹ ਬਜ਼ੁਰਗ ਆਨੰਦ ਨੂੰ ਕੁਹਾੜੀ ਸੌਂਪ ਦਿੰਦਾ ਤੇ ਉਸੇ ਦਿਨ ਤੋਂ ਹਰ ਰੋਜ਼ ਆਨੰਦ ਸ਼ਹਿਰ ਸ਼ਹਿਰ ਘਰ ਘਰ ਜਾ ਕੇ ਲੋਕਾਂ ਦੀਆਂ ਲੱਕੜਾਂ ਕੱਟ ਕੇ ਦਿੰਦਾ ਤੇ ਬਦਲੇ ਵਿੱਚ ਲੋੜੀਂਦੇ ਪੈਸੇ ਪ੍ਰਾਪਤ ਕਰਕੇ ਘਰ ਆ ਜਾਂਦਾ। ਖਾਣਾ ਪਕਾ ਕੇ ਖਾਂਦਾ ਤੇ ਉਸੇ ਤਰ੍ਹਾਂ ਬਾਂਸਰੀ ਵਜਾ ਕੇ ਸ਼ਾਂਤੀ ਨਾਲ ਜੀਵਨ ਬਤੀਤ ਕਰਦਾ। ਦੂਜੇ ਪਾਸੇ ਹੁਣ ਰਾਜਾ ਮੰਤਰੀ ਨੂੰ ਕਹਿੰਦਾ ਹੈ, "ਮੰਤਰੀ ਜੀ, ਹੁਣ ਤਾਂ ਸਾਡੇ ਰਾਜ ਵਿੱਚ ਮਿੱਟੀ ਦੇ ਭਾਂਡਿਆਂ ਉੱਤੇ ਪਾਬੰਦੀ ਲੱਗ ਚੁੱਕੀ ਹੈ। ਲੋਕ ਇਸ ਕਾਨੂੰਨ ਦਾ ਪਾਲਣ ਕਰ ਰਹੇ ਨੇ ਨਾ?" ਮੰਤਰੀ ਬੋਲਿਆ, "ਜੀ ਮਹਾਰਾਜ, ਐਨੀ ਸ਼ਕਤੀ ਨਾਲ ਅਸੀਂ ਪ੍ਰਬੰਧ ਕੀਤਾ ਕਿ ਰਾਜ ਵਿੱਚ ਕੋਈ ਵੀ ਮਿੱਟੀ ਦਾ ਭਾਂਡਾ ਨਹੀਂ ਖਰੀਦ ਸਕਦਾ।" ਤੇ ਬਣਾਉਣ ਵਾਲੇ ਬਣਾ ਕੇ ਕੀ ਕਰਨਗੇ ਹੁਣ ਤਾਂ ਰਾਜ ਵਿੱਚ ਮਿੱਟੀ ਦੇ ਭਾਂਡਿਆਂ ਉਤੇ ਪੂਰੀ ਤਰ੍ਹਾਂ ਪਾਬੰਦੀ ਲੱਗ ਚੁੱਕੀ ਹੈ ਰਾਜਾ ਬੋਲਿਆ ਤਾਂ ਫਿਰ ਉਹ ਆਨੰਦ ਇਸ ਸਮੇਂ ਕਿਵੇਂ ਜੀ ਰਿਹਾ ਹੋ ਇਹ ਦੇਖਣ ਦੀ ਮੇਰੀ ਇੱਛਾ ਹੋ ਰਹੀ ਹੈ ਅਸੀਂ ਉਸ ਦੀ ਰੋਜ਼ੀ ਰੋਟੀ ਮਿੱਟੀ ਦੇ ਭਾਂਡਿਆਂ ਉਤੇ ਪਾਬੰਦੀ ਲਾ ਕੇ ਖੋ ਲਈ ਉਹ ਹੁਣ ਦੁਖੀ ਹੋ ਕੇ ਬੈਠਾ ਹੋ ਮੈਂ ਅੱਜ ਹੀ ਪੇਸ਼ ਬਦਲ ਕੇ ਆਨੰਦ ਨੂੰ ਦੇਖ ਕੇ ਆਵਾਂਗਾ ਫਿਰ ਜਾ ਕੇ ਮੈਨੂੰ ਤੁਹਾਡੀਆਂ ਗੱਲਾਂ ਉੱਤੇ ਭਰੋਸਾ ਹੋਵੇਗਾ ਫਿਰ ਰਾਜਾ ਦੁਬਾਰਾ ਭੇਸ ਬਦਲ ਕੇ ਆਨੰਦ ਦੇ ਘਰ ਵੱਲ ਰਵਾਨਾ ਹੋ ਜਾਂਦਾ ਜਦੋਂ ਹੀ ਰਾਜਾ ਉਹਦੀ ਝੌਂਪੜੀ ਕੋਲ ਜਾਂਦਾ ਉਸ ਨੂੰ ਆਨੰਦ ਦੀ ਝੌਂਪੜੀ ਦੇ ਬਾਹਰ ਤੋਂ ਫਿਰ ਬੰਸਰੀ ਦੀ ਆਵਾਜ਼ ਸੁਣਾਈ ਦਿੰਦੀ ਹੈ ਪਿਆਰੀ ਧੁਨ ਸੁਣ ਕੇ ਹੈਰਾਨ ਹੋਇਆ ਰਾਜਾ ਅੰਦਰ ਜਾਂਦਾ ਤੇ ਆਨੰਦ ਨੂੰ ਕਹਿੰਦਾ ਹੈ ਆਨੰਦ ਹੁਣ ਤੂੰ ਕਿਵੇਂ ਹੈ ਮੈਂ ਇੱਥੋਂ ਲੰਘ ਰਿਹਾ ਸੀ ਸੋਚਿਆ ਤੈਨੂੰ ਇੱਕ ਵਾਰੀ ਮਿਲ ਕੇ ਜਾਵਾਂ ਆਨੰਦ ਬੋਲਿਆ ਮੈਂ ਕਿਵੇਂ ਹਾਂ ਮੈਂ ਚੜ੍ਹਦੀ ਕਲਾ ਵਿੱਚ ਹਾਂ ਬਹੁਤ ਵਧੀਆ ਤੁਸੀਂ ਦੱਸੋ ਸ਼ਰੀਮਾਨ ਜੀ ਤੁਸੀਂ ਕਿਵੇਂ ਹੋ ਰਾਜਾ ਬੋਲਦਾ ਹੈ ਕਿ ਮੈਂ ਵੀ ਠੀਕ ਹਾਂ ਆਪਣੇ ਰਾਜ ਵਿੱਚ ਤਾਂ ਮਿੱਟੀ ਦੇ ਭਾਂਡੇ ਉੱਤੇ ਪਾਬੰਦੀ ਲੱਗ ਗਈ ਹੈ ਨਾ ਤਾਂ ਫਿਰ ਤੇਰੀ ਰੋਜ਼ੀ ਰੋਟੀ ਕਿਵੇਂ ਚੱਲ ਰਹੀ ਹੈ ਹੁਣ ਤੂੰ ਆਪਣਾ ਜੀਵਨ ਕਿਵੇਂ ਗੁਜ਼ਾਰ ਰਿਹਾ ਹੈ ਨੌਜਵਾਨ ਬੋਲਿਆ ਸੱਚ ਕਿਹਾ ਤੁਸੀਂ ਇਸ ਕਾਰਨ ਥੋੜਾ ਨੁਕਸਾਨ ਤਾਂ ਹੋਇਆ ਪਰ ਚਲੋ ਜਿਵੇਂ ਉਸ ਰੱਬ ਨੂੰ ਮਨਜ਼ੂਰ ਪਰ ਹੁਣ ਮੈਂ ਲੋਕਾਂ ਦੇ ਘਰ-ਘਰ ਜਾ ਕੇ ਲੱਕੜਾਂ ਕੱਟਦਾ ਤੇ ਉਹਨਾਂ ਤੋਂ ਆਉਣ ਵਾਲੇ ਕੁਝ ਪੈਸਿਆਂ ਨਾਲ ਖੁਸ਼ੀ-ਖੁਸ਼ੀ ਜੀ ਰਿਹਾ ਹਾਂ ਰੱਬ ਦੀ ਕਿਰਪਾ ਨਾਲ ਮੈਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਾਂ ਤਕਲੀਫ ਹੈ ਹੀ ਨਹੀਂ ਆਨੰਦ ਦੀਆਂ ਗੱਲਾਂ ਸੁਣ ਕੇ ਰਾਜੇ ਨੂੰ ਸਮਝ ਆ ਜਾਂਦੀ ਹੈ ਕਿ ਉਹਦੀ ਖੁਸ਼ੀ ਦਾ ਅਸਲ ਕਾਰਨ ਉਹਦੀ ਮਿਹਨਤ ਹੈ ਫਿਰ ਉਹ ਤੁਰੰਤ ਉਥੋਂ ਨਿਕਲ ਕੇ ਦਰਬਾਰ ਪਹੁੰਚਦਾ ਹੈ ਤੇ ਮੰਤਰੀ ਨੂੰ ਕਹਿੰਦਾ ਹੈ ਮੰਤਰੀ ਜੀ ਮੈਂ ਅੱਜ ਉਸ ਆਨੰਦ ਨੂੰ ਮਿਲ ਕੇ ਆਇਆ ਉਹ ਅੱਜ ਵੀ ਬੜੀ ਖੁਸ਼ੀ ਨਾਲ ਜੀ ਰਿਹਾ ਹੈ ਸਗੋਂ ਪਹਿਲਾਂ ਨਾਲੋਂ ਵੀ ਵੱਧ ਆਨੰਦ ਵਿੱਚ ਹੈ ਹੁਣ ਉਹ ਲੱਕੜਾਂ ਕੱਟ ਕੇ ਉਹਨਾਂ ਤੋਂ ਮਿਲਣ ਵਾਲੇ ਪੈਸਿਆਂ ਨਾਲ ਬਹੁਤ ਖੁਸ਼ੀ ਭਰਿਆ ਜੀਵਨ ਜੀ ਰਿਹਾ ਹੈ ਉਹ ਮੇਰੇ ਤੋਂ ਵੀ ਵੱਧ ਖੁਸ਼ੀ ਨਾਲ ਜੀ ਰਿਹਾ ਤੇ ਨਾਲ ਨਾਲ ਬਾਂਸਰੀ ਰਾਹੀਂ ਮਿੱਠੀ ਧੁਨ ਵੀ ਕੱਢ ਰਿਹਾ ਇਹਦਾ ਮਤਲਬ ਇਹੀ ਹੋਇਆ ਕਿ ਇਸ ਵਾਰੀ ਵੀ ਤੁਸੀਂ ਜੋ ਕਿਹਾ ਸੀ ਉਹ ਝੂਠ ਸਾਬਤ ਹੋਇਆ ਮੰਤਰੀ ਫਿਰ ਹੱਸਦੇ ਹੋਏ ਬੋਲਿਆ ਨਹੀਂ ਮਹਾਰਾਜ ਇਹ ਖੁਸ਼ੀ ਵੀ ਉਹਦੇ ਲਈ ਸਿਰਫ ਕੁਝ ਸਮੇਂ ਦੀ ਹੈ ਉਹ ਚਾਹੇ ਜਿੰਨੀ ਮਿਹਨਤ ਕਰ ਲਵੇ ਹਾਲਾਤ ਬਦਲਣ ਦੇ ਕਾਰਨ ਉਹ ਆਪਣੀ ਸਾਰੀ ਖੁਸ਼ੀ ਗਵਾ ਹੀ ਬੈਠੇਗਾ ਆਪਾਂ ਇਦਾਂ ਕਰਦੇ ਹਾਂ ਉਸ ਨੂੰ ਮਹਿਲ ਦੇ ਅੰਦਰ ਪਹਿਰੇਦਾਰਾਂ ਨਾਲ ਕੰਮ ਦੇ ਦਿੰਨੇ ਆਂ ਅਸੀਂ ਇੱਥੇ ਜੋ ਉਹਨੂੰ ਕਸ਼ਟ ਦੇਾਂਗੇ ਉਹਦੇ ਕਾਰਨ ਉਹ ਆਪਣੀ ਖੁਸ਼ੀ ਗਵਾ ਬੈਠੇਗਾ ਮਹਾਰਾਜ ਰਾਜਾ ਬੋਲਿਆ ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਮੈਂ ਉਹਨੂੰ ਹੋਰ ਪਰਖਾਂ ਠੀਕ ਹੈ ਐਦਾਂ ਹੀ ਕਰੋ ਉਹਨੂੰ ਆਪਣੇ ਮਹਿਲ ਵਿੱਚ ਕੰਮ ਉੱਤੇ ਲਗਾ ਦਿਓ ਸੋ ਫਿਰ ਕੀ ਸੀ ਰਾਜੇ ਦੇ ਹੁਕਮ ਅਨੁਸਾਰ ਅਗਲੇ ਦਿਨ ਸਵੇਰੇ ਹੀ ਸਿਪਾਹੀ ਆਨੰਦ ਦੀ ਝੌਂਪੜੀ ਕੋਲ ਆ ਕੇ ਬੋਲੇ ਕਿ ਤੈਨੂੰ ਬਹੁਤ ਵਧੀਆ ਕੰਮ ਮਿਲਿਆ ਹੈ ਰਾਜੇ ਨੇ ਹੁਕਮ ਦਿੱਤਾ ਹੈ ਕਿ ਤੂੰ ਤੁਰੰਤ ਪਹਿਰੇਦਾਰ ਵਜੋਂ ਕਿਲੇ ਵਿੱਚ ਸ਼ਾਮਲ ਹੋ ਜਾ ਤੇ ਹੁਣੇ ਚੱਲ ਸਾਡੇ ਨਾਲ ਆਨੰਦ ਹੈਰਾਨ ਹੋਇਆ ਬੋਲਿਆ ਮੈਨੂੰ ਰਾਜ ਦਰਬਾਰ ਵਿੱਚ ਕਿਸੇ ਵੀ ਕੰਮ ਦੀ ਲੋੜ ਨਹੀਂ ਹੈ ਅੱਜ ਤੱਕ ਮੈਂ ਆਪਣੀ ਮਿਹਨਤ ਦੇ ਨਾਲ ਕੁਝ ਨਾ ਕੁਝ ਕੰਮ ਕਰਦਾ ਆ ਰਿਹਾ ਤੇ ਖੁਸ਼ੀ ਨਾਲ ਜੀਵਨ ਬਤੀਤ ਕਰ ਰਿਹਾ ਮੈਂ ਨਹੀਂ ਆ ਸਕਦਾ ਸਿਪਾਹੀ ਬੋਲੇ ਤੈਨੂੰ ਪਤਾ ਵੀ ਹੈ ਤੂੰ ਕੀ ਬੋਲ ਰਿਹਾ ਜੇਕਰ ਤੂੰ ਰਾਜੇ ਵੱਲੋਂ ਦਿੱਤੇ ਹੁਕਮ ਨੂੰ ਨਕਾਰਦਾ ਹੈ ਤਾਂ ਇਹ ਰਾਜੇ ਦਾ ਅਪਮਾਨ ਹੋਵੇਗਾ ਤੇ ਇਹਦੇ ਬਦਲੇ ਉਹ ਤੇਰੀ ਜਾਨ ਵੀ ਲੈ ਸਕਦਾ ਹੈ ਇਸ ਲਈ ਬਿਨਾ ਕੁਝ ਕਹੇ ਚੁੱਪਚਾਪ ਸਾਡੇ ਨਾਲ ਚੱਲ ਆਨੰਦ ਜਾਣਾ ਨਹੀਂ ਸੀ ਚਾਹੁੰਦਾ ਫਿਰ ਵੀ ਉਹਦੀ ਗੱਲ ਅਣਸੁਣੀ ਕਰਕੇ ਸਿਪਾਹੀ ਉਸਨੂੰ ਜ਼ਬਰਦਸਤੀ ਮਹਿਲ ਵਿੱਚ ਲੈ ਆਉਂਦੇ ਨੇ ਤੇ ਪਹਿਰੇਦਾਰ ਬਣਾ ਕੇ ਖੜਾ ਕਰ ਦਿੰਦੇ ਨੇ ਇਸ ਨਵੇਂ ਕੰਮ ਵਿੱਚ ਆਨੰਦ ਨੂੰ ਹਰ ਮਹੀਨੇ ਤਨਖਾਹ ਤਾਂ ਮਿਲੇਗੀ ਪਰ ਰੋਜ਼ ਦੀ ਮਜ਼ਦੂਰੀ ਨਹੀਂ ਮਿਲੇਗੀ ਆਨੰਦ ਸੋਚਦਾ ਹੈ ਮੇਰੇ ਲੱਖ ਮਨਾ ਕਰਨ ਦੇ باوجود ਵੀ ਮੈਨੂੰ ਇੱਥੇ ਲਿਆ ਕੇ ਖੜਾ ਕਰ ਦਿੱਤਾ ਗਿਆ ਮੈਂ ਮਜ਼ਦੂਰੀ ਕਰਕੇ ਹਰ ਰੋਜ਼ ਪੈਸੇ ਕਮਾਉਂਦਾ ਸੀ ਤੇ ਹਰ ਰੋਜ਼ ਕੁਝ ਨਾ ਕੁਝ ਪਕਾ ਕੇ ਖਾ ਵੀ ਲੈਂਦਾ ਸੀ ਪਰ ਇੱਥੇ ਦਿਹਾੜੀ ਦੇ ਹਿਸਾਬ ਨਾਲ ਪੈਸੇ ਨਹੀਂ ਮਿਲਦੇ ਸਿਰਫ ਮਹੀਨੇ ਦੇ ਅਖੀਰ ਵਿੱਚ ਤਨਖਾਹ ਮਿਲੇਗੀ ਇਹਨਾਂ ਤਕਲੀਫਾਂ ਦੇ ਨਾਲ ਨਾਲ ਮੈਨੂੰ ਸਾਰਾ ਦਿਨ ਇੱਥੇ ਦਰਵਾਜ਼ੇ ਤੇ ਖੜ੍ਹਾ ਵੀ ਰਹਿਣਾ ਪਵੇਗਾ ਹੁਣ ਰੋਜ਼ ਦੀ ਜ਼ਿੰਦਗੀ ਚਲਾਉਣ ਲਈ ਹੱਥ ਵਿੱਚ ਪੈਸਾ ਨਹੀਂ ਜਦੋਂ ਆਨੰਦੇ ਸੋਚ ਰਿਹਾ ਹੁੰਦਾ ਤਾਂ ਉਹ ਆਪਣੀ ਕਮਰ ਨਾਲ ਲਟਕੀ ਤਲਵਾਰ ਵੇਖਦਾ ਹੈ ਤੇ ਇੱਕ ਤਰਕੀਬ ਉਹਦੇ ਮਨ ਵਿੱਚ ਆਉਂਦੀ ਹੈ ਉਹ ਇੱਕ ਵਪਾਰੀ ਕੋਲ ਜਾਂਦਾ ਤੇ ਬੋਲਦਾ ਹੈ ਸ਼੍ਰੀਮਾਨ ਜੀ ਇਹ ਤਲਵਾਰ ਤੁਸੀਂ ਆਪਣੇ ਕੋਲ ਗਰਵੀ ਰੱਖ ਲਵੋ ਤੇ ਮੈਨੂੰ ਹਰ ਰੋਜ਼ ਖਾਣ ਪੀਣ ਲਈ ਕੁਝ ਪੈਸੇ ਦੇ ਦਿਓ ਜਦੋਂ ਮੈਨੂੰ ਮਹੀਨੇ ਦੇ ਅਖੀਰ ਵਿੱਚ ਤਨਖਾਹ ਮਿਲੇਗੀ ਤਾਂ ਮੈਂ ਸਾਰੇ ਪੈਸੇ ਵਿਆਜ ਸਮੇਤ ਦੇ ਕੇ ਆਪਣੀ ਤਲਵਾਰ ਵਾਪਸ ਲੈ ਜਾਵਾਂਗਾ ਉਹ ਵਪਾਰੀ ਬੋਲਿਆ ਕਿ ਠੀਕ ਹੈ ਜੇਕਰ ਤੂੰ ਪੈਸੇ ਵਾਪਸ ਨਹੀਂ ਕਰ ਸਕਿਆ ਤਾਂ ਮੈਂ ਇਹ ਤਲਵਾਰ ਕਿਸੇ ਹੋਰ ਨੂੰ ਵੇਚ ਕੇ ਆਪਣੇ ਪੈਸੇ ਵਸੂਲ ਕਰ ਲਵਾਂਗਾ ਸੋ ਹੁਣ ਵਪਾਰੀ ਤੋਂ ਪੈਸੇ ਲੈ ਕੇ ਆਨੰਦ ਆਪਣੀ ਲੋੜ ਅਨਸਾਰ ਖਾਣਾ ਬਣਾਉਣ ਲਈ ਸਮਾਨ ਖਰੀਦ ਲੈਂਦਾ ਪਰ ਜਦੋਂ ਆਨੰਦ ਨੂੰ ਇਹ ਅਹਿਸਾਸ ਹੁੰਦਾ ਕਿ ਜੇਕਰ ਕਿਸੇ ਨੂੰ ਪਤਾ ਲੱਗ ਗਿਆ ਕਿ ਉਹਦੇ ਕੋਲ ਤਲਵਾਰ ਨਹੀਂ ਹੈ ਤਾਂ ਉਹਦੇ ਲਈ ਮੁਸੀਬਤ ਖੜੀ ਹੋ ਸਕਦੀ ਹੈ ਫਿਰ ਉਹ ਇੱਕ ਮਿਸਤਰੀ ਕੋਲ ਜਾਂਦਾ ਤੇ ਇੱਕ ਲੱਕੜ ਦੀ ਤਲਵਾਰ ਤਿਆਰ ਕਰਵਾ ਲੈਂਦਾ ਤੇ ਆਪਣੀ ਕਮਰ ਤੇ ਲਟਕਾ ਲੈਂਦਾ ਹੁਣ ਆਨੰਦ ਆਪਣਾ ਜੀਵਨ ਕਿਵੇਂ ਬਤੀਤ ਕਰ ਰਿਹਾ ਸੀ ਇਹ ਦੇਖਣ ਲਈ ਇੱਧਰ ਰਾਜਾ ਭੇਸ ਬਦਲ ਕੇ ਪਿੰਡਵਾਲ ਨਿਕਲ ਪੈਂਦਾ ਉਸ ਨੂੰ ਫਿਰ ਤੋਂ आनंद दी ਝੌਂਪੜੀ ਵਿੱਚੋਂ ਬਾਂਸਰੀ ਦੀ ਮਿੱਠੀ ਧੁਨ ਸੁਣਾਈ ਦਿੰਦੀ ਹੈ। ਰਾਜਾ ਫਿਰ ਹੈਰਾਨ ਹੋ ਜਾਂਦਾ ਤੇ ਸੋਚਦਾ ਇਹ ਕੀ ਗੱਲ ਹੋਈ? ਚਾਹੇ ਜੋ ਵੀ ਹੋ ਜਾਵੇ, ਇਹ ਬੰਦਾ ਹਮੇਸ਼ਾ ਖੁਸ਼ ਹੀ ਰਹਿੰਦਾ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਇਹਦੀ ਖੁਸ਼ੀ ਦੇ ਪਿੱਛੇ ਅਸਲ ਕਾਰਨ ਕੀ ਹੋ ਸਕਦਾ? ਤੇ ਫਿਰ ਰਾਜਾ ਵਾਪਸ ਮਹਿਲ ਆ ਜਾਂਦਾ ਤੇ ਮੰਤਰੀ ਨੂੰ ਬੁਲਾ ਕੇ ਕਹਿੰਦਾ ਹੈ, "ਮੰਤਰੀ ਜੀ, ਸਭ ਤੋਂ ਪਹਿਲਾਂ ਤਾਂ ਇਹ ਆਨੰਦ ਇਹਨਾ ਖੁਸ਼ ਕਿਵੇਂ ਆ? ਇਹ ਗੱਲ ਮੈਨੂੰ ਅਜੇ ਤੱਕ ਸਮਝ ਨਹੀਂ ਆਈ।" ਅਸੀਂ ਤਾਂ ਉਹਦੀ ਰੋਜ਼ੀ-ਰੋਟੀ ਵਿੱਚ ਵੀ ਰੁਕਾਵਟ ਪਾਈ ਫਿਰ ਉਹਨੂੰ ਮਹਿਲ ਬੁਲਾ ਕੇ ਪਹਿਰੇਦਾਰ ਵਜੋਂ ਕੰਮ ਤੇ ਵੀ ਲਾ ਦਿੱਤਾ ਪਰ ਅੱਜ ਵੀ ਉਹ ਆਨੰਦ ਬਿਨਾਂ ਕਿਸੇ ਪਰੇਸ਼ਾਨੀ ਦੇ ਖੁਸ਼ੀ-ਖੁਸ਼ੀ ਜ਼ਿੰਦਗੀ ਜੀ ਰਿਹਾ ਇਹ ਗੱਲ ਮੈਨੂੰ ਅਜੇ ਵੀ ਹਾਜ਼ਮ ਨਹੀਂ ਹੋ ਰਹੀ ਮੇਰੇ ਕੋਲ ਸਭ ਕੁਝ ਹੈ ਫਿਰ ਵੀ ਉਹ ਖੁਸ਼ੀ ਨਹੀਂ ਉਹ ਸ਼ਾਂਤੀ ਨਹੀਂ ਤੇ ਉਹਦੇ ਕੋਲ ਕੁਝ ਵੀ ਨਹੀਂ ਫਿਰ ਵੀ ਉਹ ਇੰਨਾ ਖੁਸ਼ ਕਿਵੇਂ ਇੰਨਾ ਸ਼ਾਂਤ ਕਿਵੇਂ ਮੰਤਰੀ ਬੋਲਿਆ ਕਿ ਮਹਾਰਾਜ ਬਿਨਾ ਕਿਸੇ ਪਰੇਸ਼ਾਨੀ ਦੇ ਜੇਕਰ ਉਹ ਇੰਨਾ ਖੁਸ਼ੀ ਭਰਿਆ ਜੀਵਨ ਜੀ ਰਿਹਾ ਤਾਂ ਇਹਦਾ ਮਤਲਬ ਇਹੀ ਹੋ ਸਕਦਾ ਕਿ ਸ਼ਾਇਦ ਉਹਨੇ ਕਦੇ ਕੋਈ ਗੁਨਾਹ ਨਾ ਕੀਤਾ ਹੋਵੇ ਨਾ ਕੋਈ ਐਦਾਂ ਦਾ ਕੰਮ ਜੋ ਉਹਨੂੰ ਗਲਤ ਲੱਗੇ ਤੇ ਉਹਨੂੰ ਪਛਤਾਵਾ ਹੋਵੇ ਇਸ ਲਈ ਮਹਾਰਾਜ ਜੇਕਰ ਆਨੰਦ ਦੇ ਹੱਥੋਂ ਅਸੀਂ ਕਿਸੇ ਨੂੰ ਮੌਤ ਦੀ ਸਜ਼ਾ ਦਵਾਈਏ ਤਾਂ ਉਹਦੇ ਮਨ ਨੂੰ ਵੀ ਲੱਗੇਗਾ ਕਿ ਉਹਨੇ ਕੁਝ ਗਲਤ ਕਰ ਦਿੱਤਾ ਤੇ ਫਿਰ ਉਹ ਆਪਣੀ ਖੁਸ਼ੀ ਪੱਕਾ ਗਵਾ ਬੈਠੇਗਾ ਇਸ ਕਰਕੇ ਮਹਾਰਾਜ आनंद ਨੂੰ ਇਹ ਹੁਕਮ ਦਿਓ ਕਿ ਉਹ ਕਿਸੇ ਅਪਰਾਧੀ ਨੂੰ ਮੌਤ ਦੀ ਸਜ਼ਾ ਦੇਵੇ ਇਸ ਤੋਂ ਬਾਅਦ ਉਸ ਨੂੰ ਤਕਲੀਫ ਹੋਏਗੀ ਤੇ ਫਿਰ ਦੇਖਿਓ ਕਿ ਕਿਵੇਂ ਉਹ ਆਪਣੀ ਖੁਸ਼ੀ ਗਵਾ ਬੈਠੇਗਾ ਸੋ ਰਾਜੇ ਦੇ ਹੁਕਮ ਅਨੁਸਾਰ ਅਗਲੇ ਦਿਨ ਸਵੇਰੇ ਹੀ ਮੌਤ ਦੀ ਸਜ਼ਾ ਦੇਣ ਵਾਲੀ ਥਾਂ ਤੇ ਆਨੰਦ ਨੂੰ ਕੰਮ ਤੇ ਲਾ ਦਿੱਤਾ ਜਾਂਦਾ ਜਦੋਂ ਆਨੰਦ ਉੱਥੇ ਪਹੁੰਚਦਾ ਹੈ ਤਾਂ ਉੱਥੇ ਇੱਕ ਅਪਰਾਧੀ ਖੜਾ ਹੁੰਦਾ ਇੱਕ ਪਾਸੇ ਪਹਿਰੇਦਾਰ ਇੱਕ ਪਾਸੇ ਅਪਰਾਧੀ ਇਹ ਮੰਜ਼ਰ ਦੇਖਣ ਲਈ ਕੁਝ ਲੋਕ ਵੀ ਉੱਥੇ ਮੌਜੂਦ ਹੁੰਦੇ ਨੇ ਤਾਂ ਦੋ ਪਹਿਰੇਦਾਰ ਆਨੰਦ ਨੂੰ ਗੰਭੀਰਤਾ ਨਾਲ ਕਹਿੰਦਾ ਹੈ ਇਸ ਅਪਰਾਧੀ ਨੂੰ ਰਾਜੇ ਨੇ ਮੌਤ ਦੀ ਸਜ਼ਾ ਦਿੱਤੀ ਹੈ ਹੁਣ ਤੂੰ ਆਪਣੀ ਤਲਵਾਰ ਨਾਲ ਇਹਦਾ ਸਿਰ ਧੜ ਤੋਂ ਵੱਖ ਕਰ ਦੇ ਪਹਿਰੇਦਾਰ ਦੇ ਇੰਨਾ ਕਹਿਣ ਤੇ ਹੀ ਆਨੰਦ ਦਾ ਦਿਲ ਕੰਬਣ ਲੱਗ ਜਾਂਦਾ ਕਿਉਂਕਿ ਉਹਦੀ ਤਲਵਾਰ ਤਾਂ ਲੱਕੜ ਦੀ ਸੀ ਉਹ ਇਸ ਅਪਰਾਧੀ ਦੀ ਗਰਦਨ ਕਿਵੇਂ ਕੱਟ ਸਕਦਾ ਸੀ ਬਾਕੀ ਜੇਕਰ ਤਲਵਾਰ ਅਸਲੀ ਵੀ ਹੁੰਦੀ ਤਾਂ ਇਹ ਹਿੰਮਤ ਉਹ ਕਿੱਥੋਂ ਲਿਆਉਂਦਾ ਉਹ ਸੋਚਣ ਲੱਗਾ ਕਿ ਜੇਕਰ ਇਹ ਸੱਚ ਸਾਹਮਣੇ ਆ ਗਿਆ ਤਾਂ ਰਾਜਾ ਕਿਤੇ ਉਹਦੀ ਗਰਦਨ ਨਾ ਕਟਵਾ ਦੇਵੇ ਇਸ ਡਰ ਕਰਕੇ ਆਨੰਦ ਪਹਿਰੇਦਾਰ ਨੂੰ ਕਹਿੰਦਾ ਹੈ ਇਸ ਆਦਮੀ ਨੇ ਕੀ ਗੁਨਾਹ ਕੀਤਾ ਹੈ ਮੈਨੂੰ ਨਹੀਂ ਪਤਾ ਫਿਰ ਵੀ ਇਹ ਕੰਮ ਮੈਨੂੰ ਹੀ ਕਰਨ ਲਈ ਕਿਉਂ ਆਖਿਆ ਗਿਆ ਕਿਸੇ ਹੋਰ ਨੂੰ ਕਿਉਂ ਨਹੀਂ ਪਹਿਰੇਦਾਰ ਗੁੱਸੇ ਵਿੱਚ ਬੋਲਿਆ ਬਕਵਾਸ ਨਾ ਕਰ ਇਹਨੇ ਜੋ ਵੀ ਕੀਤਾ ਹੈ ਉਹਦੇ ਨਾਲ ਤੇਰਾ ਕੀ ਲੈਣਾ ਦੇਣਾ ਇਹਦਾ ਸਿਰ ਕਲਮ ਕਰਨਾ ਹੈ ਇਹ ਰਾਜੇ ਦਾ ਹੁਕਮ ਹੈ ਤੇ ਸਿਰ ਕਟਣ ਦਾ ਕੰਮ ਤੇਰਾ ਹੁਣ ਚੁੱਪਚਾਪ ਆਪਣਾ ਕੰਮ ਕਰ ਸਮਝਿਆ ਪਹਿਰੇਦਾਰ ਬਹੁਤ ਹੀ ਸਖਤੀ ਨਾਲ ਆਨੰਦ ਨਾਲ ਗੱਲ ਕਰਦਾ ਹੈ ਆਨੰਦ ਸੋਚਦਾ ਹੈ ਕਿ ਹੁਣ ਬਚਨ ਦਾ ਕੋਈ ਰਾਹ ਨਹੀਂ ਹੈ ਫਿਰ ਉਹ ਆਪਣੀਆਂ ਅੱਖਾਂ ਬੰਦ ਕਰਦਾ ਹੱਥ ਜੋੜ ਕੇ ਰੱਬ ਨੂੰ ਅਰਦਾਸ ਕਰਦਿਆਂ ਕਹਿੰਦਾ ਹੈ हे ਰੱਬਾ ਮੈਂ ਬਹੁਤ ਹੀ ਦਰਦਨਾਕ ਕੰਮ ਕਰਨ ਜਾ ਰਿਹਾ ਜੇਕਰ ਇਹ ਅਪਰਾਧੀ ਬੇਕਸੂਰ ਹੈ ਤਾਂ ਮੇਰੀ ਇਹ ਤਲਵਾਰ ਲੱਕੜ ਦੀ ਬਣ ਜਾਵੇ ਤੇ ਮੈਨੂੰ ਇਸ ਪਾਪ ਤੋਂ ਬਚਾ ਲੈਣਾ ਹੈ ਪ੍ਰਭੂ ਜਦ ਆਨੰਦ ਉੱਚੀ ਆਵਾਜ਼ ਵਿੱਚ ਇਹ ਅਰਦਾਸ ਕਰਦਾ ਹੈ ਤੇ ਸਭ ਦੀ ਨਜ਼ਰ ਉਸ ਉੱਤੇ ਟਿਕੀ ਹੋਈ ਹੁੰਦੀ ਹੈ ਤੇ ਜਦੋਂ ਉਹ ਆਪਣੀ ਤਲਵਾਰ ਨੂੰ ਬਾਹਰ ਕੱਢਦਾ ਤੇ ਉੱਪਰ ਝੁਕਦਾ ਹੈ ਤਾਂ ਲੋਕ ਹੈਰਾਨ ਰਹਿ ਜਾਂਦੇ ਨੇ ਕਿ ਉਹਦੀ ਤਲਵਾਰ ਅਸਲ ਵਿੱਚ ਲੱਕੜ ਦੀ ਤਲਵਾਰ ਬਣ ਚੁੱਕੀ ਹੈ ਪਹਿਰੇਦਾਰ ਵੀ ਇਹ ਨਜ਼ਾਰਾ ਦੇਖ ਕੇ ਅਚੰਬੇ ਵਿੱਚ ਪੈ ਜਾਂਦਾ ਫਿਰ ਉਹ ਤੁਰੰਤ ਦੌੜ ਕੇ ਰਾਜੇ ਦੇ ਕੋਲ ਜਾਂਦਾ ਤੇ ਸਾਰੀ ਗੱਲ ਵਿਸਥਾਰ ਨਾਲ ਦੱਸਦਾ ਹੈ ਰਾਜੇ ਨੂੰ ਇੱਕੋ ਸਮੇਂ ਹੈਰਾਨੀ ਵੀ ਹੁੰਦੀ ਹੈ ਤੇ ਸ਼ੱਕ ਵੀ ਫਿਰ ਰਾਜਾ ਆਨੰਦ ਨੂੰ ਬੁਲਾ ਕੇ ਕਹਿੰਦਾ ਹੈ ਆਨੰਦ ਪਹਿਲਾਂ ਮੈਨੂੰ ਇਹ ਦੱਸ ਕੇ ਹੋਇਆ ਕੀ ਸੀ ਤੇਰੇ ਹੱਥ ਵਿੱਚ ਜੋ ਤਲਵਾਰ ਸੀ ਉਹ ਲੱਕੜ ਦੀ ਕਿਵੇਂ ਬਣ ਗਈ ਅੱਜ ਰਾਜੇ ਨੂੰ ਸਾਹਮਣੇ ਦੇਖਦਿਆਂ ਹੀ ਆਨੰਦ ਸਮਝ ਜਾਂਦਾ ਕਿ ਜੋ ਭੇਸ ਬਦਲ ਕੇ ਉਹਦੇ ਘਰ ਆਇਆ ਸੀ ਉਹ ਕੋਈ ਹੋਰ ਨਹੀਂ ਖੁਦ ਰਾਜਾ ਹੀ ਸੀ ਤਾਂ ਆਨੰਦ ਸਾਰੀ ਗੱਲ ਸੱਚ-ਸੱਚ ਦੱਸ ਦਿੰਦਾ ਹੈ ਸਭ ਕੁਝ ਸੁਣ ਕੇ ਰਾਜਾ ਕਹਿੰਦਾ ਹੈ ਇਹਦਾ ਮਤਲਬ ਹੈ ਕਿ ਤੂੰ ਉਹ ਤਲਵਾਰ ਗਿਰਵੀ ਰੱਖ ਕੇ ਆਇਆ ਹੈ ਚਲੋ ਇਹ ਸਭ ਤਾਂ ਠੀਕ ਹੈ ਪਰ ਤੂੰ ਬਿਨਾਂ ਕਿਸੇ ਪਰੇਸ਼ਾਨੀ ਦੇ ਹਮੇਸ਼ਾ ਖੁਸ਼ੀ ਨਾਲ ਜੀਵਨ ਬਤੀਤ ਕਰ ਰਿਹਾ ਹੈ ਅਸੀਂ ਤੈਨੂੰ ਕਿੰਨੇ ਤਰੀਕਿਆਂ ਨਾਲ ਪਰਖਿਆ ਪਰ ਤੂੰ ਕਦੇ ਨਹੀਂ ਡੋਲਿਆ ਇੰਨੀ ਬੇਫਿਕਰੀ ਵਾਲੀ ਖੁਸ਼ੀ ਮੈਨੂੰ ਕਿਉਂ ਨਹੀਂ ਮਿਲ ਰਹੀ ਤਾਂ ਆਨੰਦ ਬੋਲਿਆ ਮਹਾਰਾਜ ਮੇਰੀ ਖੁਸ਼ੀ ਦਾ ਕਾਰਨ ਹੈ ਮੈਨੂੰ ਹਰ ਰੋਜ਼ ਮਿਲਣ ਵਾਲਾ ਕੰਮ ਤੇ ਰੱਬ ਉੱਪਰ ਅਟੁੱਟ ਵਿਸ਼ਵਾਸ ਤੇ ਸਭ ਤੋਂ ਵੱਡੀ ਗੱਲ ਨਾ ਬੀਤੇ ਸਮੇਂ ਦਾ ਕੋਈ ਗਿਲਾ ਮੈਨੂੰ ਨਾ ਹੀ ਆਉਣ ਵਾਲੇ ਕੱਲ ਦਾ ਫਿਕਰ ਬਸ ਮੈਂ ਰੱਬ ਅੱਗੇ ਇਹੀ ਅਰਦਾਸ ਕਰਦਾ ਹੁਨਾ ਕਿ ਮੈਨੂੰ ਅੱਜ ਵਿੱਚ ਰਹਿਣ ਦੀ ਹਿੰਮਤ ਬਖਸ਼ ਤੇ ਮੈਂ ਆਪਣੇ ਕੰਮ ਨੂੰ ਪੂਰੀ ਮਿਹਨਤ ਨਾਲ ਕਰਦਾ ਰਹਾ ਫਿਰ ਉਸਰਾ ਹੀ ਮਿਲਣ ਵਾਲੇ ਪੈਸਿਆਂ ਨਾਲ ਉਸ ਦਿਨ ਦੀ ਲੋੜ ਅਨਸਾਰ ਖਾਣ ਪੀਣ ਦਾ ਸਮਾਨ ਲੈ ਆਉਣਾ ਜਦੋਂ ਰਾਤ ਹੁੰਦੀ ਹੈ ਤਾਂ ਦਿਨ ਭਰ ਦੀ ਸਾਰੀ ਥਕਾਵਟ ਸਾਰੀਆਂ ਚਿੰਤਾਵਾਂ ਘਰ ਦੇ ਬਾਹਰ ਛੱਡ ਕੇ ਬਾਂਸਰੀ ਵਜਾਉਣਾ ਤੇ ਆਰਾਮ ਨਾਲ ਸੌ ਜਾਣਾ ਤੇ ਫਿਰ ਅਗਲੇ ਦਿਨ ਸਵੇਰੇ ਫਿਰ ਤੋਂ ਨਵੇਂ ਜੋਸ਼ ਨਾਲ ਫਿਰ ਤੋਂ ਮਿਹਨਤ ਕਰਨੀ ਸ਼ੁਰੂ ਕਰਦਾ ਇਸ ਕਰਕੇ ਮਹਾਰਾਜ ਮੈਂ ਹਮੇਸ਼ਾ ਖੁਸ਼ ਰਹਿਣਾ ਤਾਂ ਰਾਜਾ ਕਹਿੰਦਾ ਹੈ ਮੈਨੂੰ ਹੁਣ ਸਮਝ ਆ ਗਿਆ ਹੈ ਕਿ ਤੇਰੇ ਵਾਂਗ ਖੁਸ਼ ਰਹਿਣ ਲਈ ਧਨ ਦੌਲਤ ਜ਼ਰੂਰੀ ਨਹੀਂ ਹੈ ਭਾਵੇਂ ਕੋਈ ਵੀ ਪਰੇਸ਼ਾਨੀ ਹੋਵੇ ਤੂੰ ਉਹਨੂੰ ਘਰ ਦੇ ਬਾਹਰ ਛੱਡ ਦੇਣਾ ਹੈ ਤੇ ਜੋ ਕੁਝ ਤੇਰੇ ਕੋਲ ਹੈ ਉਹਦੇ ਨਾਲ ਹੀ ਖੁਸ਼ ਰਹਿਣਾ ਹੈ ਠੀਕ ਹੈ ਹੁਣ ਤੋਂ ਤੈਨੂੰ ਇੱਥੇ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ ਤੈਨੂੰ ਜਿਹੜਾ ਵੀ ਕੰਮ ਆਉਂਦਾ ਤੂੰ ਉਹੀ ਕਰਕੇ ਖੁਸ਼ੀ ਭਰਿਆ ਜੀਵਨ ਜੀ आनंद दी खुशी ਦੇ ਪਿੱਛੇ ਦਾ ਅਸਲ ਕਾਰਨ ਜਾਣ ਕੇ ਰਾਜਾ ਉਹਨੂੰ ਕੁਝ ਪੈਸੇ ਇਨਾਮ ਵਿੱਚ ਦੇ ਕੇ ਵਾਪਸ ਭੇਜ ਦਿੰਦਾ ਤੇ ਉਸੇ ਦਿਨ ਤੋਂ ਰਾਜਾ ਵੀ ਆਪਣੀਆਂ ਸਾਰੀਆਂ ਫਾਲਤੂ ਚਿੰਤਾਵਾਂ ਛੱਡ ਕੇ ਅਗਲੇ ਦਿਨ ਸਵੇਰ ਤੋਂ ਫਿਰ ਇੱਕ ਨਵੇਂ ਸੁਖੀ ਜੀਵਨ ਦੀ ਆਦਤ ਪਾ ਲੈਂਦਾ ਸੋ ਦੋਸਤੋ ਅਸੀਂ ਅਕਸਰ ਸੋਚਦੇ ਹਾਂ ਕਿ ਸਾਡੀ ਖੁਸ਼ੀ ਧਨ ਅਹੁਦੇ ਜਾਂ ਫਿਰ ਰੌਣਕਾਂ ਵਿੱਚ ਲੁਕੀ ਹੋਣੀ ਚਾਹੀਦੀ ਹੈ ਪਰ ਅਸਲ ਖੁਸ਼ੀ ਕਿਸੇ ਵੱਡੀ ਚੀਜ਼ ਤੋਂ ਨਹੀਂ ਸਗੋਂ ਇੱਕ ਛੋਟੇ ਜਿਹੇ ਅੰਦਰੂਨੀ ਬਦਲਾਅ ਤੋਂ ਸ਼ੁਰੂ ਹੁੰਦੀ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਖੁਸ਼ ਰਹਿਣ ਲਈ ਨਾ ਤਾਂ ਸਾਨੂੰ ਰਾਜੇ ਹੋਣ ਦੀ ਲੋੜ ਹੈ, ਨਾ ਹੀ ਸੰਸਾਰ ਦੀਆਂ ਸੁੱਖ-ਸੁਭਿਧਾਵਾਂ ਦੀ। ਸੋਹਣੀ ਗੱਲ ਇਹ ਹੈ ਕਿ ਅਸਲ ਸ਼ਾਂਤੀ, ਸੰਤੋਖ ਤੇ ਆਨੰਦ ਸਾਡੀਆਂ ਦਿਲ ਦੀਆਂ ਸਾਧੀਆਂ ਸੋਚਾਂ, ਸਾਫ਼ ਇਰਾਦਿਆਂ ਤੇ ਰੱਬ ਉੱਤੇ ਭਰੋਸੇ ਵਿੱਚ ਲੁਕੇ ਹੋਏ ਨੇ। ਆਨੰਦ ਦੀ ਜ਼ਿੰਦਗੀ ਸਾਡੀਆਂ ਅੱਖਾਂ ਖੋਲਦੀ ਹੈ। ਜਿੱਥੇ ਕਿ ਉਹ ਹਰ ਦਿਨ ਦੀ ਮਿਹਨਤ ਰੱਬ ਲਈ ਸ਼ੁਕਰ ਤੇ ਅੱਜ ਵਿੱਚ ਜਿਉਣ ਦੀ ਰੀਤ ਨਾਲ ਜਿਸ ਤਰ੍ਹਾਂ ਰੌਸ਼ਨੀ ਫਲਾਉਂਦਾ ਹੈ ਉਸੇ ਤਰ੍ਹਾਂ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਸੰਪੂਰਨਤਾ ਤੇ ਖੁਸ਼ੀ ਲਿਆ ਸਕਦੇ ਹਾਂ ਹੁਣ ਸਵਾਲ ਇਹ ਨਹੀਂ ਕਿ ਸਾਡੇ ਕੋਲ ਕੀ ਹੈ ਸਵਾਲ ਇਹ ਹੈ ਕਿ ਜੋ ਵੀ ਹੈ ਕਿ ਉਹਦੇ ਵਿੱਚ ਅਸੀਂ ਰੱਬ ਨੂੰ ਵੇਖਦੇ ਹਾਂ ਸ਼ੁਕਰ ਕਰਦੇ ਹਾਂ ਵਿਚਾਰ ਜ਼ਰੂਰ ਕਰਿਓ ਤੇ ਦੱਸਿਓ ਕਿ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ ਮੈਂ ਇਸੇ ਤਰ੍ਹਾਂ ਕੰਮ ਦੇ ਕਿਸੇ ਲਿਆਉਂਦਾ ਰਹਾਂਗਾ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ ਬਹੁਤ ਬਹੁਤ ਸ਼ੁਕਰੀਆ